ਤੇਰੇ ਸਾਹ ਹੀ ਬੰਦ ਕਰਨੇ ਪੈਣੇ ਮੈਨੂੰ। ਹੈਂ, ਇਹ ਤੇਰਾ ਚੱਲ ਧੀ ਦਾ ਵਿਚਾਰੀ ਦਾ ਕੀ ਕਸੂਰ ਆ, ਮਾਸੂਮ ਹੈਗੀ ਆ। ਤੇ ਮੇਰਾ ਅੱਜ ਦਿਮਾਗ ਖਰਾਬ ਹੋ ਗਿਆ। ਬਦਲਾ ਲਊਂ ਤੇ ਇਹਦੇ ਪਿਓ ਕੋਲ ਲਊਂਗਾ। ਹੁਣ ਮੈਂ ਇਹਨੂੰ ਨਾਲ ਹੀ ਲੈ ਜਾਣਾ ਵਾ, ਨਾਲ ਲੈ ਜਾਣਾ ਤੇ ਉੱਥੇ ਹੀ ਪਾਲਣੀ ਆ, ਉੱਥੇ ਵੱਡੀ ਕਰਨੀ ਆ। ਇਹਨਾਂ ਨੂੰ ਮਾਂ ਪਿਓ ਨੂੰ ਨਹੀਂ ਮਿਲਣ ਦੇਣਾ। ਇਹਨਾਂ ਨੂੰ ਪਤਾ ਲੱਗੇ ਵੀ ਧੀ ਦਾ ਕਈ ਵਿਛੋੜਾ ਹੁੰਦਾ। ਇੱਦਾਂ ਕਰਨੀ ਆ।
ਮਨਪ੍ਰੀਤ ਉੱਠ, ਰੋਣ ਕਿਉਂ ਡਈ ਮੇਰੀ ਧੀ ਹੈ? ਉੱਠ ਪੁੱਤ, ਤੂੰ ਹੌਸਲਾ ਰੱਖ, ਤੂੰ ਤਾਂ ਬੜੀ ਦਲੇਰ ਆ। ਹੈਂ, ਉੱਠ, ਕੋਈ ਨਹੀਂ ਲੱਭ ਜਾਣੀ ਆ।
ਪਰ ਮੈਨੂੰ ਅਵਨੀਤ ਤੋਂ ਬਿਨਾਂ
ਹੈਂ
ਮਨਪ੍ਰੀਤ, ਕੀ ਹੋਇਆ ਵਾ?
ਨਹੀਂ ਚੰਗਾ ਲੱਗਦਾ ਵਾ।
ਪੁੱਤ ਠੀਕ ਵਾ?
ਕਿੱਥੇ ਗਈ ਅਵਨੀਤ? ਚੱਲ ਉੱਠ ਥੱਲੇ ਕਿ ਬੈਠੀ ਤਾਂ ਪਿਆ।
ਚਲੋ ਉੱਠ ਉੱਠ ਮੇਰਾ ਪੁੱਤ, ਉੱਠ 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 ਉੱਠ, ਥੱਲੇ ਕਿਉਂ ਬੈਠੀ ਆ? ਉੱਠ ਉੱਠ ਉੱਠ, ਕੋਈ ਨਹੀਂ ਪੁੱਤ, ਲੱਭ ਜਾਣਾ ਵਾ, ਲੱਭ ਜਾਣਾ, ਤੂੰ ਕਿਉਂ ਚਿੰਤਾ ਕਰਨ ਡਈ ਆ?
ਉੱਠ ਤਾਂ ਆ ਜੂਗੀ ਅਵਨੀਤ।
ਉੱਠ, ਚਲ ਉੱਠ ਨਾ ਤੇ ਉੱਠ ਉੱਠ ਮੇਰਾ ਪੁੱਤ, ਚਲ ਉੱਠ
ਉੱਠ ਤਾਂ।
ਉੱਠ ਤਾਂ ਤੇ ਬੇ
ਤਾਂ ਉੱਠ ਉੱਠ।
ਤਾਂ ਸੋਫੇ ਤੇ ਉੱਠ।
ਉੱਠ, ਮੈਂ ਪਾਣੀ ਲਿਆਵਾਂ?
ਨਹੀਂ ਕੋਈ ਨਹੀਂ।
ਸਾਨੂੰ ਤਾਂ ਸੁਣਿਆ ਨਹੀਂ ਤਾਂ ਜ਼ਮੀਨ ਹੀ ਨਿਕਲ ਗਈ ਪੈਰਾਂ ਥੱਲਿਓਂ। ਤੇ ਕੀ ਕੁੜੀ ਹੈ ਕਿੱਥੇ ਈ?
ਪੁੱਤ ਪੁੱਤ ਦੱਸੇਂਗੀ ਵੀ ਕੁਛ?
ਮਨਪ੍ਰੀਤ
ਬਸ ਆ ਜੋਤੀ ਕੇ ਘਰ ਹੀ ਗਈ ਸੀਗੀ। ਮੰਮੀ ਨੂੰ ਮੈਂ ਕਿਹਾ ਜਾ ਜਾਣਾ ਸੀ ਉੱਥੇ ਮੁਲਾਕਾਤ ਤੇ ਮਨਜੋਤ ਦੀ, ਤੇ ਬੜਾ ਪਹਿਲਾਂ ਹੀ ਮੈਂ ਕਿਹਾ ਵੀ ਨਹੀਂ ਜਾਣਾ, ਨਹੀਂ ਜਾਣਾ। ਮੰਮੀ ਕਹੇ ਨਹੀਂ, ਕੁੜੀ ਨੂੰ ਲੈ ਕੇ ਜਾਣਾ, ਉਹਨੂੰ ਮਿਲਾ ਕੇ ਲਿਆਉਣੀ ਆ, ਉਹਦਾ ਦਿਲ ਹੌਂਸਲੇ 'ਚ ਰਹਿੰਦਾ ਵਾ। ਉਹਦਾ ਵੇਂਦੀ ਵੇਂਦੀ ਇਹਨੇ ਮੇਰੀ ਕੁੜੀ ਗਵਾ ਕੇ ਰੱਖਤੀ ਆ।
ਤੇ ਤੂੰ ਨਾਲ ਹੀ ਚਲ ਜਾਂਦੀ ਕੁੜੀ ਦੇ।
ਤੇ ਸਾਨੂੰ ਕਿਹੜੀ ਉੱਪਰ ਹੀ ਉਹ ਕੁੜੀ, ਅਸੀਂ ਤੇ ਉਹਦੇ ਨਾਲ ਚਲੋ ਰੁੱਝੇ ਹਾਂ।
ਤੁਹਾਨੂੰ ਪਤਾ ਜੋਤੀ ਅੱਗੇ ਧਿਆਨ ਰੱਖਦੀ ਉਹਦਾ, ਉਹਦਾ ਆਪਣੇ ਨਿਆਣੇ ਤਾਂ ਉਹਦੇ ਪਲ ਗਏ ਹੁਣ, ਉਹਨੇ ਕਿੱਥੇ ਧਿਆਨ ਰੱਖਣਾ ਸੀ?
ਨਹੀਂ, ਬਥੇਰਾ ਧਿਆਨ ਰੱਖੀਦਾ, ਰੱਖੀਦਾ ਕਿਉਂ ਨਹੀਂ ਧਿਆਨ?
ਧਿਆਨ ਰੱਖਿਆ ਹੁੰਦਾ ਤੇ ਆ ਨੌਬਤ ਨਾ ਨਾ ਹੁੰਦੀ।
ਆਹੋ, ਨਾ ਭੈਣ ਜੀ ਸਾਡੇ ਘਰ ਜਾਂਦੀ ਤੇ ਨਾ ਇਹੋ ਜਿਹਾ ਕੰਮ ਹੁੰਦਾ।
ਸਾਰੇ ਪੁੱਤ ਫੋਲ ਫਾਲ ਲਿਆ ਵਾ, ਖੂਹ ਖੂਹ ਖਾ ਵੇਖ ਲਏ ਆ, ਲਾ ਤੁਹਾਡੇ ਪਿੰਡ ਖੂਹ ਨਹੀਂ ਹੈਗਾ ਇੱਥੇ ਕੋਈ?
ਆ ਸਾਰੇ ਲੱਭਿਆ, ਨਹੀਂ ਲੱਭੀ ਉਹ ਹੈਗੀ।
ਇਹੋ ਜਿਹਾ ਤੇ ਕੁਛ ਵੀ ਨਹੀਂ ਡੈਡੀ ਜੀ, ਅੱਗੇ ਵੀ ਤੇ ਇੱਧਰ ਜਾਂਦੀ ਸੀਗੀ ਜੋਤੀ ਦੀਦੀ ਉਹਨਾਂ ਵੱਲ, ਚਾਚੀ ਵੱਲ, ਕਿੰਨਾ ਕਿੰਨਾ ਚਿਰ ਰਹਿ ਕੇ ਆਉਂਦੀ।
ਹਾਏ ਹਾਏ, ਕਿੱਥੇ ਕੁੜੀ ਛਪਨ ਹੋ ਗਈ ਹੋਊਗੀ।
ਤੈਨੂੰ ਤਾਂ ਮੈਂ ਜਦੋਂ ਫੋਨ ਕਰਦੀ ਰਹੀ, ਮੈਂ ਤਾਂ ਕਹਿੰਦੀ ਕੁੜੀ ਦਾ ਵਸਾਹ ਨਾ ਖਾਈ, ਕੁੜੀ ਨੂੰ ਲਾਗੇ ਰੱਖੀ ਆਪਣੇ ਨਾਲ ਹੀ।
ਤੇ ਜੋਤੀ ਤਾਂ ਆਪ ਘਰ ਰੋਣ ਡਈ ਆ।
ਰੋਣ ਗੱਲ ਦੀ ਘਰ ਡਈ, ਹੁਣ
ਬੜਾ ਕਰਦੇ
ਆਹੋ,
ਲੱਭੇਗੇ ਹੁਣ।
ਹੁੰਦੇ ਸੀਗੇ।
ਮਾਸ
ਉੱਧਰ ਜਾ ਕੇ ਸੌਂ ਵੀ ਜਾਂਦੀ ਹੁੰਦੀ ਸੀਗੀ ਜੋਤੀ ਦੀ ਨਾਲ, ਪਰ ਮੈਨੂੰ ਤੇ ਇਹੋ ਜਿਹਾ ਕੁਛ ਹੈ ਹੀ ਨਹੀਂ ਸੀਗਾ ਵੀ ਉਹ
ਆਂਦੀ ਵੀ
ਤੇ ਮਾਸੀ ਜੀ ਆ- ਆਪ ਕਿੱਥੇ ਮਾਸੀ ਜੀ ਗਏ ਹੁਣ?
ਧਿਆਨ ਨਾ ਰੱਖਣਗੇ। ਹੁਣ ਦਰਖਾਸਤ ਲਗਾਉਣ ਗਏ ਜੇ।
ਆਂਦੀ
ਥਾਣੇ ਗਈ ਆ?
ਤੇ ਕੋਈ ਗੱਲ ਨੀ, ਟੈਨਸ਼ਨ ਨਾ ਲੈ।
ਉਹ ਤਾਂ ਅੱਗੇ ਆਂਦੀ ਮੰਮੀ ਸਾਡਾ ਨਾਂ ਲੱਗ ਗਿਆ, ਰਵਾਏ ਦਾ ਤੇ ਨਾਂ ਨਹੀਂ ਹੁੰਦਾ ਤੇ ਖੜਾਏ ਦਾ ਨਾਂ ਨਹੀਂ ਹੁੰਦਾ ਤੇ ਰਵਾਏ ਦਾ ਨਾਂ ਹੁੰਦਾ ਵਾ।
ਉਹ ਚੱਲ ਕਿਹੜਾ ਕੋਈ ਕਿਸੇ ਦਾ ਦੋਖੀ ਆ, ਇਹ ਤੇ ਹੁਣ ਕੁਦਰਤ ਵੱਲੋਂ ਗੱਲ ਹੋ ਗਈ।
ਪਰ ਤੁਹਾਨੂੰ ਤਾਂ ਪਤਾ ਕੁੜੀ ਦੇ ਵਾਸਤੇ ਇਹ ਤੁਰੀ ਫਿਰਦੀ ਹੁਣ।
ਉਹ ਤਾਂ ਪਤਾ ਵੀ ਇਹਦੇ ਆਸਰੇ ਤੁਰੀ ਫਿਰਦੀ ਸੀ।
ਡੈਡੀ, ਮੈਨੂੰ ਨੀ ਪਤਾ, ਮੇਰੀ ਕੁੜੀ ਲੱਭ ਕੇ ਲਿਆ ਕੇ ਦਿਓ, ਜਿੱਥੋਂ ਮਰਜ਼ੀ ਲਿਆ ਕੇ ਦਿਓ ਤੁਸੀਂ।
ਕੋਈ ਨਹੀਂ ਪੁੱਤ, ਲੱਭ ਜੂਗੀ, ਲੱਭ ਜੂ, ਤੂੰ ਟੈਨਸ਼ਨ ਨਾ ਲੈ, ਲੱਭ ਜੂ, ਕੋਈ ਨਹੀਂ, ਲੱਭ ਲਾਂਗੇ।
ਪਰ ਮੈਨੂੰ ਮੈਨੂੰ ਲੱਭਣ ਤੇ ਡਈ ਨਹੀਂ ਆ ਹੁਣ, ਕਿੱਥੋਂ ਮੈਂ ਕਿੱਥੋਂ ਲਿਆਵਾਂ ਉਹਨੂੰ? ਮੈਨੂੰ ਬਸ ਉਹ ਚਾਹੀਦੀ ਆ।
ਤੇ ਲੌਸਮੈਂਟ ਕਰਾਈ ਪਿੰਡ ਚ ਉਤਰਾ?
ਲੋਸਮੈਂਟ ਨਹੀਂ ਕਰਾਈ।
ਉਹ ਤੇ ਲੌਸਮੈਂਟ ਕਈ ਵਾਰੀ ਕੀ ਹੁੰਦਾ ਵੀ ਨਿਆਣਾ ਖੇਡਦਾ ਖੇਡਦਾ ਦੂਜੀ ਪੱਤੀ ਚਲ ਜਾਂਦਾ ਵਾ ਤੇ ਕਿਸੇ ਨੂੰ ਪਤਾ ਨੀ ਲੱਗਦਾ ਵੀ ਕਿਹਦਾ ਨਿਆਣਾ ਵਾ।
ਪਰ ਡੈਡੀ, ਇੰਨੀ ਦੂਰ ਜਾਂਦੇ ਆ, ਕਿਸੇ ਨੇ ਤੇ ਵੇਖਣੀ ਸੀ ਕਿ ਰਾਹ ਦੇ ਵਿੱਚ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਆ।
ਕੀ ਤੇ ਸਮਾਨ ਸਮੂਨ ਜਿਹੜੇ ਵੇਚਣ ਆਉਂਦੇ ਉਹ ਨਹੀਂ ਚੁੱਕ
ਹੁਣ ਪਤਾ ਗੱਲ ਕੀ ਆ, ਹੁਣ ਇਹ ਆ ਵੀ ਨਿਆਣੇ ਨੂੰ ਨੇ ਚੁੱਕਣ ਦਾ ਬੜਾ ਰਿਵਾਜ ਵਾ। ਕੋਈ ਸਮਾਨ ਵੇਚਣ ਵਾਲੀ ਜਨਾਨੀਆਂ ਜਿਹੜੀਆਂ ਉਦਾਂ ਹੀ ਪੱਤੇ ਦੇ ਨਿਆਣੇ ਨੂੰ ਲਾ ਕੇ ਲੈ ਜਾਂਦੀਆਂ। ਬੰਦਾ ਲੌਸਮੈਂਟ ਤੇ ਕਰਾਵੇ, ਦੂਰ ਦੂਰ ਤੱਕ ਲੌਸਮੈਂਟ ਪਿੰਡਾਂ 'ਚ ਹੋਊਗੀ ਤੇ ਆਪੇ ਲੱਭ ਜੂ।
ਚੱਲ ਤੂੰ ਏਦਾਂ ਨਾ ਕਰ, ਲੱਭ ਜਾਂਦੀ ਆ ਲੋਸ ਜੇ ਕਰਾਉਣ ਗਏ ਕਹਿਣ ਦੇ ਕੀ ਕਰਾਉਣ ਗਏ?
ਉਹ ਤੇ ਦਰਖਾਸਤ ਲਿਖ ਆਵੇ ਆਈ ਗਏ।
ਆਈ ਗਏ ਮਾਸੀ।
ਸਤਿ ਸ਼੍ਰੀ ਅਕਾਲ।
ਲੱਭੀ ਮੰਮੀ ਅਵਨੀਤ ਕਿ ਨਹੀਂ?
ਨਹੀਂ ਲੱਭੀ ਪੁੱਤ ਕਿਤੇ ਵੀ ਮੈਨੂੰ, ਮੈਂ ਕੀ ਕਰਾਂ? ਮੇਰਾ ਤਾਂ ਘਰ ਨੂੰ ਆਉਣ ਨੂੰ ਜੀ ਨਹੀਂ ਕਰਦਾ। ਮੈਂ ਤਾਂ ਅੱਗੇ ਬੜੀ ਦੁਖੀ ਆ, ਮੈਂ ਤਾਂ ਅੱਗੇ ਰੋ ਰੋ ਕੇ ਹਾਰ ਗਈ ਸੀ। ਹੁਣ ਵੀ ਨਹੀਂ ਹੋਈ ਤੇ ਮੈਂ
ਤੇ ਤੈਨੂੰ ਕਿੰਨੇ ਕਿਹਾ ਸੀਗਾ ਤੂੰ ਉੱਧਰ ਲੈ ਕੇ ਜਾ? ਜਦੋਂ ਨਹੀਂ ਉੱਠ ਚੁੱਕ ਅਵਨੀਤ ਚੱਲ ਚੱਲੀਏ, ਅਵਨੀਤ ਚੁੱਕ ਚੱਲ ਚੱਲੀਏ, ਜਦੋਂ ਉਹ ਚੰਗੀ ਭਲੀ ਮੇਰੇ ਕੋਲ ਘਰ ਰਹਿੰਦੀ ਹੁੰਦੀ ਸੀਗੀ।
ਤੁਸੀਂ ਮਨਪ੍ਰੀਤ ਕੋ ਕੁੜੀ ਨੂੰ ਘਰ ਛੱਡ ਜਾਂਦੇ, ਤੁਸੀਂ ਨਾ ਖੜਦੇ ਨਾਲ।
ਪੁੱਤ ਮੇਰੇ ਵਾਸਤੇ ਤਾਂ ਸੂਲਾਂ ਦਾ ਹੀ ਮੰਜਾ ਹੋ ਗਿਆ ਹੁਣ। ਕਿੱਥੋਂ ਉੱਠਿਆ ਜਾਣਾ ਹੁਣ ਮੇਰੇ ਕੋਲੋਂ? ਮੇਰੇ ਤਾਂ ਵਕਤ ਦਾ ਵਕਤ ਰੱਬ ਪਾਈ ਜਾਂਦਾ, ਰੱਬ ਵੀ ਸਾਡੇ ਮਗਰੇ ਹੀ ਪੈ ਗਿਆ ਰੱਬ, ਮੈਂ ਕੀ ਕਰੂੰਗੀ?
ਕਿੰਨੇ ਬੁਰੇ ਬੁਰੇ ਖਿਆਲ ਆਉਣ ਡੇ ਆ। ਜੇ ਉਹਨੂੰ ਕੋਈ ਚੁੱਕ ਕੇ ਲੈ ਗਿਆ ਆ, ਅਗਲੇ ਮਾਰ ਦੇਣਗੇ ਉਹਨੂੰ।
ਆਈ ਮਨਪ੍ਰੀਤ ਦੇ ਚੁੱਪ ਚੁੱਪ
ਕੋ ਨਾ ਕੋ ਮੰਮੀ
ਉਹ ਤੇ ਏਦਾਂ ਨਾ ਕਹਿ,
ਬੋਲ।
ਉਹਦਾ ਕੋ ਕੱਢ ਕੇ ਵੇਚ ਦੇਣਗੇ, ਮੇਰੀ ਨਿਆਣੀ ਜੀ ਧੀ ਆ।
ਚੁੱਪ ਚੁੱਪ ਚੁੱਪ।
ਮੈਂ ਤਾਂ ਪੁਲਿਸ ਵਾਲਿਆਂ ਨੂੰ ਬੜਾ ਕਿਹਾ ਸੀ, ਮੈਂ ਕਿਹਾ ਮੈਨੂੰ ਵੀ ਨਾਲ ਲੈ ਜਾਓ, ਮੈਂ ਜਾਨੀ ਲੱਭਣ। ਉਹ ਮੈਨੂੰ ਕਹਿੰਦੇ ਮਾਤਾ ਘਰ ਨੂੰ ਚਲ ਜਾ। ਉਹ ਜੱਗੀ ਨੇ ਬਥੇਰੀ ਹੈਲਪ ਕੀਤੀ, ਉਹ ਆਂਦਾ ਮਾਤਾ ਘਰ ਨੂੰ ਚਲ ਜਾ, ਕੋਈ ਗੱਲ ਨਹੀਂ। ਮੈਂ ਫੇਰ ਜੀ ਭਿਆਣਿਆਂ ਵਾਂਗੂ ਘਰ ਨੂੰ ਆ ਗਈ ਵੀ ਵੇਖਾਂ ਕਿਤੇ ਘਰ ਹੀ ਨਾ ਹੋਵੇ ਤਾਂ ਮੈਂ ਆਖਾਂ।
ਕੋਈ ਗੱਲ ਨਹੀਂ ਜੇ
ਮੈਂ ਤੁਹਾਨੂੰ ਵੇਖ ਕੇ ਖੁਸ਼ ਹੋ ਗਈ, ਮੈਂ ਕਿਹਾ ਖਰਿਆ ਕਿਤੇ ਏਦਾਂ ਲੱਭ ਲੁੱਭ ਗਈ ਆ ਤੇ ਭਾਜੀ ਹੋਣੀ ਲੈ ਕੇ ਆ ਗਏ ਆ।
ਕੋਈ ਗੱਲ ਨਹੀਂ, ਹੁਣ ਦਰਖਾਸਤ ਦੇ ਇਹਨੇ ਪੁਲਿਸ ਵਾਲੇ ਆਪੇ ਲੱਭ ਲੈਣੀ। ਪਰ ਤੁਸੀਂ ਆਂਢ ਗੁਆਂਢ ਹੀ
ਇਹ ਆ
ਪਰ ਜਦੋਂ ਲੱਭੂਗੀ ਜੋਤੀ ਉਦੋਂ ਹੀ ਆ, ਜਿੰਨਾ ਚਿਰ ਤੱਕ ਨਿਆਣਾ ਸਾਡੇ ਹੱਥ 'ਚ ਨਹੀਂ ਆਉਂਦਾ ਇਹ ਕਿੱਦਾਂ ਰਾਤ ਕੱਢਣੀ ਆ?
ਪੁੱਛੋ।
ਰੋ ਨਾ ਤੁਸੀਂ ਤੇ ਆਪ ਇਹਨੂੰ ਮਨਪ੍ਰੀਤ ਨੂੰ ਹੌਸਲਾ ਦੇਣਾ ਵਾ, ਤੁਸੀਂ ਰੋਈ ਜਾਂਦੇ ਆ ਤੇ ਤੁਸੀਂ ਦਿਲ ਸੁੱਟ ਕੇ ਬਹਿ ਕੇ ਤੇ ਕੁੜੀ ਕਿੱਦਾਂ ਜੀਊਗੀ ਏ?
ਇਹ ਵੀ ਮੇਰੇ ਦੁਆਲੇ ਹੋਈ ਜਾਂਦੀ ਆ ਵੀ ਕਿਉਂ ਲੈ ਕੇ ਗਈ ਤੂੰ, ਕਿਉਂ ਲੈ ਕੇ ਗਈ? ਮੈਨੂੰ ਤਾਂ ਚਾਰ ਚੁਫੇਰਿਓਂ ਹੀ ਫਿਰ ਉਹ ਗੱਲ ਵੀ ਮੈਂ ਕੀ ਕਰਾਂ?
ਚੱਲ ਪੁੱਤ, ਤੂੰ ਵੀ ਨਾ ਕਹਿ, ਉਹ ਵੀ ਦੁਖੀ ਆ, ਉਹਨਾਂ ਨੂੰ ਕੀ ਕਹਿਣ ਡਈ ਤੂੰ?
ਡੈਡੀ ਦੁਖੀ ਆ। ਅਵਨੀਤ ਤੇ ਸੁੱਤੀ ਹੋਵੇ ਤੇ ਮੈਂ ਉਹਦੇ ਸਰਾਣੇ ਬੈਠੀ ਹੁੰਨੀ ਆ ਵੀ ਉੱਠੇ ਘਰ ਚ ਰੌਣਕ ਆਵੇ। ਉਹ ਤੇ ਦੋ ਘੰਟੇ ਦਿਨੇ ਸੌਂਦੀ। ਮੰਮੀ ਕਹਿੰਦੀ ਹੁੰਦੀ ਹੋਰ ਟਾਈਮ ਪਾ ਕੇ ਇਹਨੇ ਸੌਣਾ ਬੰਦ ਕਰ ਦੇਣਾ। ਮੈਂ ਤੇ ਉਹ ਦਿਨ ਡੀਕਣ ਡਈ ਸੀਗੀ ਵੀ ਇਹ ਨਾ ਹੀ ਸੌਇਆ ਕਰੇ, ਬਸ ਰਾਤ ਨੂੰ ਸੌਵੇਂ ਜਦੋਂ ਮੈਂ ਸੌਣਾ ਵਾ।
ਮੈਂ ਤਾਂ ਉਹ ਵੇਲੇ ਨੂੰ ਪਛਤਾਉਣੀ ਜੋਤੀ, ਨਾ ਉਧਰ ਦੁੱਧ ਵਾਲੀ ਸ਼ੀਸ਼ੀ ਹੁੰਦੀ, ਨਾ ਮੈਂ ਲੈਣ ਜਾਂਦੀ।
ਤੇ ਤੁਸੀਂ ਘਰੇ ਹੀ ਪਿਆ ਲੈਂਦੇ ਦੁੱਧ, ਤੁਸੀਂ ਕਾਹਨੀ ਨਿਆਣੇ ਨੂੰ ਦੇ ਕੇ ਦੁੱਧ ਉੱਧਰ?
ਅੱਗੇ ਸ਼ੀਸ਼ੀ ਉਧਰ ਹੀ, ਉਧਰ ਹੀ ਸ਼ੀਸ਼ੀ ਪਈ ਸੀ ਅੱਗੇ ਹੀ।
ਤੁਹਾਨੂੰ ਪਤਾ ਜੋਤੀ ਅੱਗੇ ਧਿਆਨ ਰੱਖਦੀ ਹੁੰਦੀ।
ਮੈਨੂੰ ਕੀ ਪਤਾ ਸੀ, ਮੈਂ ਕੁੜੀ ਨੂੰ ਹੀ ਨਾ ਖੜਦੀ, ਵਨੀਤ ਨੂੰ ਨਾ ਖੜਦੀ, ਮੈਂ ਆਪੇ ਸ਼ੀਸ਼ੀ ਫੜ ਲਿਆਉਂਦੀ। ਮੈਂ ਤੇ ਕਿਤੇ ਨਾ ਹੱਥਾਂ ਨੂੰ ਦੰਦੀਆਂ ਵੱਢਣ ਡਈ ਆ, ਮੈਂ ਕਾਹਨੂੰ ਚੱਲ ਗਈ ਉਧਰ ਲੈ ਕੇ।
ਆਪਣੇ ਨਿਆਣੇ ਦਾ ਆਪ ਖਿਆਲ ਰੱਖੀਦਾ ਵਾ, ਨਿਆਣਾ ਕੋਈ ਕਿਸੇ ਦਾ ਨਿਆਣਾ ਨਹੀਂਗਾ ਵੇਦਾ ਹੁਣ ਅੱਜ ਕੱਲ।
ਜਾ ਮੰਮੀ ਜਾ ਉੱਥੇ ਗੁਰਦੁਆਰੇ ਚ ਅਨਾਊਂਸਮੈਂਟ ਕਰਵਾ ਕੇ ਆ।
ਲੋਕਾਂ ਕੋਲ ਤਾਂ ਇੰਨਾ ਟਾਈਮ ਹੀ ਹੈ ਨਹੀਂ। ਲੋਸ
ਹਾਏ ਹੁਣ ਐ
ਇੱਕ ਵਾਰੀ ਫੇਰ ਸਾਰਿਆਂ ਦੇ ਘਰ ਫੋਲ ਕੇ ਆ ਇੱਥੋਂ।
ਇੱਕ ਵਾਰੀ ਵੇਖ ਲਓ ਕਿ ਤਾਂ ਅੰਦਰ ਅੰਦਰ ਜੋਤੀ ਕੇ ਨਾ ਵੜੀ ਹੋਏ।
ਨਹੀਂ ਨਹੀਂ, ਪਤਾ
ਨਹੀਂ ਬੜੀ ਭਾਬੀ।
ਬੋਲ ਲਿਆ ਵਾ ਸਭ ਕੁਛ।
ਦੂਜੀ ਗੱਲ ਇਹ ਆ, ਚਲੋ ਲੌਸਮੈਂਟ ਕਰਾਓ ਫਿਰ ਪਤਾ ਲੱਗਦਾ ਲੈ ਵੀ ਫਲਾਣੇ ਦਾ ਨਿਆਣਾ ਸਾਡੇ ਘਰ ਖੇਡਣ ਆਇਆ ਵਾ। ਕਈ ਵਾਰੀ ਆਣ ਦੂਜੀ ਪੱਤੀ ਚੱਲ ਜੇ ਨਾ ਨਿਆਣਾ ਤੇ ਪਤਾ ਨਿਆਣਿਆਂ ਨਾਲ ਤੁਰਿਆ ਜਾਂਦਾ ਚਲਿਆ ਜਾਵੇ ਤੇ ਪਤਾ ਨਹੀਂ ਲੱਗਦਾ ਵੀ ਕਿਹਦਾ ਨਿਆਣਾ ਏ।
ਉਹੀ ਨਾਲੇ ਉਹਨੂੰ ਦੋ ਸਾਲ ਦੀ ਨਿਆਣੀ ਨੂੰ ਕੀ ਸਮਝ ਅਜੇ?
ਹਾਂ, ਉਹਨੂੰ ਕੀ ਪਤਾ ਖਰਿਆ ਘਰ ਨਹੀਂ ਲੱਭਦਾ।
ਮੇਰਾ ਘਰ ਕਿੱਥੇ ਕਿੱਥੇ ਨਹੀਂ।
ਉਹ ਅਗਲੇ ਕ- ਕਿਸੇ ਦੇ ਘਰ ਹੋਊਗੀ ਤੇ ਅਗਲੇ ਵੇਖਣਗੇ ਵੀ ਯਾਰ ਕਿਹਦਾ ਨਿਆਣਾ, ਕਿਹਨੂੰ ਆਖੀਏ ਹੁਣ।
ਹਾਏ, ਮੈਂ ਕਿੱਦਾਂ ਜਾਊਂਗੀ ਹੁਣ?
ਲੌਸਮੈਂਟ ਹੋਊਗੀ ਤੇ ਆਪੇ ਪਤਾ ਲੱਗੂ ਫਲਾਣਿਆਂ ਦਾ ਬੱਚਾ ਵਾ ਇਹ।
ਭਾਬੀ ਉਹ ਤੇ ਇੰਨਾ ਮੋਹ ਲੈਂਦੀ ਸੀਗੀ ਸਾਰਿਆਂ ਨੂੰ, ਜਿਹਨੂੰ ਨੀ ਉਹਨੂੰ ਹੀ ਉਹਨੇ ਪਾਪਾ ਪਾਪਾ ਸਿਖਾਉਂਦੀ ਰਹਿੰਦੀ ਆ ਦਾਦੀ ਉਹਦੀ। ਜਦੋਂ ਵੇਖਿਆ ਨੀ ਉਹਨੂੰ ਪਿਓ ਨੂੰ, ਉਹਦਾ ਨਾਂ ਕਾਹਤੋਂ ਸਿਖਾਉਣਾ? ਉਹ ਜਿਹਨੂੰ ਨੀ ਉਹਨੂੰ ਪਾਪਾ, ਜਦੋਂ ਨਿਆਣੇ ਨੂੰ ਪਤਾ ਹੀ ਨਹੀਂ ਆ ਵੀ ਮੇਰਾ ਪਾਪਾ ਆ ਵਾ, ਉਹਨੂੰ ਕੀ ਪਤਾ? ਜਿਹੜਾ ਆਉਂਦਾ ਉਹਨੂੰ ਹੀ ਪਾਪਾ, ਜਿਹੜਾ ਆਉਂਦਾ ਉਹਨੂੰ ਹੀ ਪਾਪਾ ਕਹਿ ਕੇ ਤੇ ਤੁਰ ਪੈਂਦੀ ਨਾਲ।
ਕੀ ਪਤਾ ਕੋਈ ਚੀਜ਼ ਡੈਡੀ ਖਵਾ ਖਾ ਕੇ ਕੋਈ ਅਹ, ਲੈ ਹੀ ਨਹੀਂ ਗਿਆ ਭਰਮਾ ਕੇ ਨਿਆਣੀ ਨੂੰ।
ਨਿਆਣੇ ਨੂੰ ਤਾਂ ਕੋਈ ਚੁੱਕ ਕੇ ਲੈ ਜਾਏ ਤੇ ਨਿਆਣੇ ਨੂੰ ਤਾਂ ਨਹੀਂ ਪਤਾ।
ਪੁੱਤ ਇਹ ਤੇ ਹੁਣ ਸਾਡੇ ਮਨ ਦੇ ਵਲਵਲੇ ਹੀ ਆ ਨਾ, ਉਹ ਲੈ ਗਿਆ, ਉਹ ਐ ਚੱਲ ਗਈ, ਉਹ ਐ ਕਰ, ਇਹ ਤਾਂ ਹੁਣ।
ਆਇਆ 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 ਆਇਆ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਰੋਈਦਾ ਨਹੀਂ ਹੁੰਦਾ।
ਪਾਪਾ
ਆਪਾਂ ਮਹਾਂ ਰੌਣਕ ਆਈ ਆਪਣੇ ਘਰ ਹੈਂ।
ਪਾਪਾ
ਆਹ ਕੋਈ ਗੱਲ ਕੋਈ ਨਹੀਂ ਕੋਈ ਨਹੀਂ ਪੁੱਤਿਆ, ਕੋਈ ਨਹੀਂ। ਹੁਣ ਸੋਹਣੇ ਕੱਪੜੇ ਲਿਆਵਾਂਗੇ ਆਪਾਂ, ਹੈਂ।
ਪਾਪਾ
ਹਾਂ, ਆਹੋ ਆਹੋ, ਸੋਹਣੇ ਕੱਪੜੇ ਲਵਾਂਗੇ ਚੰਗਾ, ਨਾਲੇ ਇਹਨਾਂ ਨੂੰ ਵੀ ਪਤਾ ਲੱਗੂ ਵੀ ਕਿੰਨੇ
ਪਾਪਾ ਬਾਤੂ ਦੇ ਦੇ ਬਾਤੂ ਬਾਤੂ
ਚੋ ਤੁਹਾਡੀ,
ਬਾਤੂ
ਨਾਲੇ ਇਹਨਾਂ ਨੂੰ ਪਤਾ ਲੱਗੂ ਵੀ ਕਿ ਧੀ ਕਿੱਦਾਂ ਵਿਛੋੜਾ ਹੁੰਦਾ ਧੀ ਦਾ। ਇਹ ਸਭ ਕੁਝ ਇਹਨਾਂ ਨੂੰ ਪਤਾ ਲੱਗੂਗਾ। ਹੁਣ ਮੈਂ ਹੁਣ ਧੀ ਨੂੰ ਪਾਲੂੰਗਾ, ਨਾਮ ਇਹਦਾ ਅਮਨ ਰੱਖੂੰਗਾ, ਸਭ ਕੁਝ ਕਰੂੰਗਾ, ਸੋਹਣੇ ਕੱਪੜੇ ਲਿਆ ਕੇ ਦਊਂਗਾ, ਹੈਂ।
ਪਾਪਾ ਆਇਆ ਪਾਪਾ
ਹਾਂ, ਤੇ ਤੇ ਇਹਨਾਂ ਨੂੰ ਜਿਹੜਾ ਦਿਮਾਗ ਸੈੱਟ ਹੋ ਜੂਗਾ ਇਹਨਾਂ ਦਾ। ਕੋਈ ਗੱਲ ਨਹੀਂ। ਹਵਾ ਹਵਾ ਹੁੰਦੀ, ਪੱਖਾ ਵੇ ਉਹ ਕਿੱਡਾ ਵਧੀਆ ਵਧੀਆ ਹੋਏ।
ਪਾਪਾ ਪਾਪਾ ਨਹੀਂ ਕੋਈ ਕੋਈ ਦੇ
ਹੂੰ। ਦੁੱਧੂ ਪੀਣਾ? ਦੁੱਧੂ
ਨਹੀਂ ਕੋਈ।
ਕੋਈ ਕੀ ਹੁੰਦੀ ਆ? ਹੈਂ, ਚੱਲ ਕੋਈ ਨਹੀਂ, ਹੌਲੀ ਹੌਲੀ ਸਾਰੀਆਂ ਗੱਲਾਂ ਦਾ ਪਤਾ ਲੱਗ ਜੂ ਇਹਨੂੰ।
ਪਾਪਾ ਬਾਤੂ ਦੇ ਦੇ
ਹੈਂ, ਕਿੰਨਾ
ਬਾਤੂ
ਪੈਸੇ?
ਬਾਏ ਬਾਏ।
ਪੈਸੇ ਲੈਣੇ ਹੋਏ? ਚੱਲ ਇੱਥੇ ਖਲੋ ਫਿਰ, ਇੱਥੇ ਖੋ। ਹੈਂ, ਤੂੰ ਤਾਂ ਪੰਜ ਸੌ ਹੁਣੇ ਮੰਗਣ ਡਿਆ ਪਿਆ ਓਏ, ਵੱਡਾ ਹੋ ਕੇ ਕਿੰਨਾ ਮੰਗੇਗਾ ਓਏ? ਚੱਲ ਹੁਣ ਹੁਣ ਮੈਂ ਆਪਣੀ ਧੀ ਬਣਾ ਕੇ ਰੱਖਣਾ ਇਹਨੂੰ।
ਪਾਪਾ
ਹੈਂ, ਸੋਹਣੇ ਸੋਹਣੇ ਕੱਪੜੇ ਓਏ। ਹੈਂ।
ਪਾਪਾ।
ਤੇ ਕੱਪੜੇ ਲਿਆ ਕੇ ਦਿੱਤਾ। ਨਾ ਹੁਣ ਤੇਰਾ ਅਮਨ ਰੱਖ ਦਈਏ, ਅਮਨ ਰੱਖ ਦਈਏ ਨਾ ਤੇਰਾ ਅਮਨ,
ਪਾਪਾ। ਬਾਬਾ।
ਅਮਨ ਰੱਖ ਦਈਏ ਨਾ। ਹੈਂ?
ਪਾਪਾ।
ਹਾਂ, ਆਹੋ, ਹੁਣ ਅਮਨ ਰੱਖ ਦਈਏ ਨਾ ਤੇਰਾ।
ਕੋਈ ਹੈ। ਹਮ।
ਚੱਲ ਠੀਕ, ਆਪਾਂ ਹੁਣ ਅਮਨ ਨਾਂ ਰੱਖ ਦੇਣਾ, ਨਾਲੇ ਰੌਣਕ ਆ ਗਈ ਘਰ ਦੇ ਵਿੱਚ। ਹੈਂ, ਜਿੱਦਣ ਦੀ ਅਮਨ ਗਈ ਰੌਣਕ ਹੀ ਹੈ ਨਹੀਂ।
ਪਾਪਾ।
ਹੈਂ,
ਕੋਈ।
ਲੈ ਲੈਂਦੇ, ਜੋ ਕਹੇਗਾ ਲੈ ਆਵਾਂਗੇ ਪੁੱਤਿਆ। ਹੈਂ।
ਚੱਲ ਮਨਾ ਨਹਾ ਧੋ ਲਿਆ, ਇੱਥੇ ਕੱਪੜੇ ਸੁੱਕਣੇ ਪਾ ਦਿੰਨੀ ਆ, ਇੱਥੇ ਸੁੱਕ ਹੀ ਜਾਣੇ ਆ। ਪਰ ਨਾਜ ਪਤਾ ਨਹੀਂ ਕਿੱਥੇ ਖੇਡਣ ਡਈ ਆ। ਚੱਲ ਨਹਾ ਧੋ ਲਿਆ, ਨਾਲੇ ਕੱਪੜੇ ਧੋ ਲਏ ਆ। ਏਦਾਂ ਕਰਦੀ ਆ, ਘੜੀ ਬਹਿ ਕੇ ਫੋਨ ਹੀ ਵੇਖ ਲੈਨੀ ਆ। ਫੋਨ ਕੀ ਵੇਖਣਾ ਵਾ, ਜੋਤੀ ਨੂੰ ਕਰਦੀ ਆ। ਕਿੰਨੇ ਦਿਨ ਹੋ ਗਏ ਵੈਸੇ ਵੀ ਗੱਲ ਨਹੀਂ ਹੋਈ, ਨਾ ਉਹਨਾਂ ਦਾ ਹਾਲ ਚਾਲ ਪੁੱਛਿਆ ਵਾ। ਚਲ ਏਦਾਂ ਕਰਦੀ, ਅੰਦਰੋਂ ਫੋਨ ਲੈ ਕੇ ਆਉਂਦੀ ਆ ਤੇ ਕਰਦੀ ਆ।
ਹੁਣ ਮੈਂ ਲੌਸਮੈਂਟ ਵੀ ਗੁਰਦੁਆਰੇ ਕਰਾ ਆਈ ਆ, ਬਾਬੇ ਨੇ ਦੋ ਵਾਰ ਬੋਲ ਦਿੱਤਾ ਵਾ। ਹੇ ਮਹਾਰਾਜ ਸੱਚੇ ਪਾਤਸ਼ਾਹ, ਮੇਰੀ ਵਨੀਤ ਆ ਜੇ ਛੇ ਛੇਤੀ ਮੇਰੇ ਕੋਲ ਤਾਂ ਵਾ। ਏਦਾਂ ਹੀ ਮੈਨੂੰ ਕੋਈ ਫੜਾ ਦੇ ਆਣ ਕੇ ਵੀ ਆਹ ਲੈ ਲਓ ਵਨੀਤ ਆਪਣੀ। ਹੇ ਪੁੱਤ, ਤੁਸੀਂ ਤੇ ਬੈਠੇ ਆ, ਲੱਭੀ ਨੀ ਡਈ ਵਨੀਤ ਨੂੰ?
ਆਪਾਂ ਸਾਹ ਲੈਣ ਡੇ।
ਸਾਹ ਲੈਣ ਡਏ ਆ?
ਹਾਂਜੀ।
ਤੁਹਾਨੂੰ ਸਾਹ ਚੜ ਗਿਆ ਵਾ?
ਹਾਂਜੀ, ਬੜਾ ਵੇਖ ਆਏ ਆਪਾਂ, ਉਧਰ ਉਧਰ ਸਾਰਾ ਵੇਖ ਆਏ,
ਮੰਦਰ ਵਾਲੇ ਵੀ ਵੇਖ ਆਏ,
ਹੈਂ?
ਅੰਦਰ ਵਾਲੀ ਵੀ ਵੇਖ ਆਏ, ਸਾਰੇ ਵੇਖ ਆਏ, ਉਹ ਨਹੀਂ ਲੱਭੀ।
ਮੰਦਰ ਵਾਲੇ ਵੀ ਵੇਖ ਆਏ ਆ, ਨਹੀਂ ਲੱਭੇ।
ਪੁੱਤ, ਪਰਲੀਆਂ ਗਲੀਆਂ ਵੱਲ ਜਾਣਾ ਸੀ ਨਾ, ਮੇਰੀ ਲੱਤ ਨੂੰ ਪੀੜ ਹੁੰਦੀ, ਮੇਰੇ ਕੋਲ ਤੁਰਿਆ ਨੀ ਜਾਂਦਾ।
ਵੇਖ ਆਏ ਆ। ਵੇਖ ਆਏ, ਸਾਹ ਲੈਣ ਡੇ ਸੀ ਹੁਣ ਆਪਾਂ।
ਹਾਏ, ਸਾਹ ਲੈਣ ਦੇ, ਪਾਣੀ ਪੀ ਲੈਣਾ ਸੀ ਪੁੱਤ।
ਪੀਤਾ
ਹੈਂ?
ਕੋਈ ਨੀ, ਉਧਰ ਨਾਲ ਲੱਗਾ ਸੀ, ਉੱਥੋਂ ਪੀ ਲਿਆ ਸੀ।
ਮੇਰੀ ਕੁੜੀ ਨੇ ਵੀ ਜਦੋਂ ਲੱਭ ਜਾਣੀ ਨਾ ਮੈਨੂੰ, ਹੁਣ ਜਦੋਂ ਲੱਭਣੀ ਆ, ਏਦਾਂ ਤੁਹਾਡੇ ਜਿੱਡੀ ਹੋ ਜਾਣੀ ਆ। ਮੁੜ ਕੇ ਤੁਸੀਂ ਵੀ ਵੱਡੇ ਹੋਈ ਜਾਣਾ, ਉਹਨੇ ਵੀ ਵੱਡੀ ਹੋਈ ਜਾਣਾ। ਫਿਰ ਜਦੋਂ ਤੁਹਾਡੇ ਵਿਆਹ ਹੋਣੇ ਨਾ, ਫਿਰ ਤੁਸੀਂ ਅਵਨੀਤ ਨੂੰ ਸੱਦਿਓ ਆਪਣੇ ਵਿਆਹ ਤੇ, ਚੰਗਾ?
ਹਾਂਜੀ ਹਾਂਜੀ।
ਤੁਹਾਡੀ ਵਾਗ ਫੜੂਗੀ ਤੁਹਾਡੇ ਵਿਆਹ ਦੀ, ਭੈਣ ਬਣਾ ਲਿਓ ਉਹਨੂੰ ਆਪਣੀ, ਚੰਗਾ? ਵੇਲਾ ਤੁਸੀਂ ਕਿੰਨਾ ਲੱਭਣ ਡਏ ਆ। ਆਜੋ ਮੇਰਾ ਪੁੱਤ, ਉੱਥੇ ਛੱਪੜ ਵੱਲ ਵੇਖੀਏ।
ਹਾਂਜੀ, ਉਧਰ ਵੇਖ ਕੇ ਆਏ।
ਪੁੱਤ, ਮੇਰਾ ਤੇ ਜੀ ਨੀ ਲੱਗਣ ਡਿਆ ਆਪਣੀ ਕੁੜੀ ਤੋਂ ਬਗੈਰ।
ਹਾਂਜੀ ਹਾਂਜੀ, ਉਧਰ ਵੇਖਿਆ, ਵੇਖ ਕੇ ਆਏ। ਕੋਈ ਨੀ ਲੱਭ।
ਲੱਭ ਜੂਗੀ ਪਤਾ ਦੱਸੋ ਹਾਂ ਤੁਸੀਂ, ਲੱਭ ਜੂਗੀ?
ਹਾਂਜੀ ਹਾਂਜੀ, ਕੋਈ ਗੱਲ ਨੀ, ਵੇਖਾਂ।
ਹਾਏ ਪੁੱਤ, ਧਿਆਨ ਨਾਲ ਵੇਖਿਓ, ਇੱਧਰ ਪੈਰ ਰੱਖਿਓ ਧਿਆਨ ਨਾਲ।
ਹਾਂਜੀ ਹਾਂਜੀ, ਟੈਨਸ਼ਨ ਨਹੀਂ।
ਅਵਨੀਤ,
ਅਮਨੀਤ,
ਅਵਨੀਤ,
ਅਮਨੀਤ,
ਨੀ ਅਵਨੀਤ,
ਅਮਨੀਤ,
ਆਵਾਜ਼ਾਂ ਮਾਰੋ ਪੁੱਤ।
ਅਮਨੀਤ, ਅਮਨੀਤ, ਅਮਨੀਤ।
ਉਹ ਕੀ ਪਿਆ ਵਾ ਪੁੱਤ? ਉਹ ਕੀ ਆ ਗਾੜੀ?
ਹਾਂਜੀ, ਬੋੜਾ ਜੇ।
ਬੋਰਾ ਵਾ?
ਹਾਂਜੀ। ਅਮਨੀਤ,
ਹਾਏ ਹਾਏ, ਮੈਨੂੰ ਤੇ ਭੁਲੇਖੇ ਹੀ ਪਈ ਜਾਂਦੇ ਆ।
ਅਮਨੀਤ,
ਅਵਨੀਤ,
ਅਮਨੀਤ, ਅਮਨੀਤ।
ਆਓ ਕੀ ਆ ਪੁੱਤ, ਆਓ ਕੀ ਆ?
ਆਂਟੀ ਜੀ, ਉਹ ਬੋੜਾ ਜੇ।
ਬੋਰਾ ਤੇ ਆ ਆਖਣ ਦੇ ਤੁਸੀਂ।
ਹੋ ਜੇ ਬੋੜਾ। ਉਹ ਵੀ ਜੇ।
ਉਹ ਵੀ ਬੋ ਹਾਏ, ਲੋਕਾਂ ਨੇ ਛੱਪੜਾਂ 'ਚ ਕਿੱਦਾਂ ਬੋਰੇ ਸੁੱਟੇ, ਡਰਾਉਣੇ ਜੇ ਬਣੇ ਬੋਰੇ, ਜਿੱਦਾਂ ਨਿਆਣੇ ਹੁੰਦੇ ਆ ਇਦਾਂ ਲੱਗਣ ਡਿਆ ਆ। ਉਹ ਜਿਹੜਾ ਬੋਰਾ ਵਾ, ਜਿਹੜਾ ਆ ਬੋਰਾ ਵਾ, ਆ ਵੀ ਇਦਾਂ ਹੀ ਲੱਗਣ ਡਿਆ ਪੁੱਤ। ਹਾਏ ਪੁੱਤ, ਡਿੱਗ ਨਾ ਜਾਇਓ, ਉਰਾਂ ਹੋ ਜਾਓ। ਅਵਨੀਤ, ਅਵਨੀਤ ਆ ਜਾ ਪੁੱਤ, ਬਾਏ ਬਾਏ ਅਵਨੀਤ, ਆ ਜਾ, ਆ ਜਾ ਮੇਰਾ ਪੁੱਤੂ।
ਅਮਨੀਤ।
ਹਾਏ ਪੁੱਤ,
ਅਮਨੀਤ, ਅਮਨੀਤ।
ਆਵਾਜ਼ ਦਿੰਦੀ ਗਾੜੀਆਂ? ਹਾਏ ਹਾਏ, ਮੈਨੂੰ ਤੇ ਪੁੱਤ ਮੇਰੀ ਨੌਂ ਨੇ ਨਹੀਂ ਛੱਡਣਾ।
ਸਬਜ਼ੀ ਤਾਂ ਵੈਸੇ ਲੱਥਣ ਵਾਲੀ ਆ, ਚੱਲ ਇਦਾਂ ਕਰਦੀ ਆ, ਸਬਜ਼ੀ ਬਾਅਦ ਵਿੱਚ ਹੀ ਤੋੜਦੀ ਆ, ਪਹਿਲਾਂ ਕੱਪੜੇ ਸੁੱਕ ਗਏ ਨੇ, ਕੱਪੜੇ ਲਾ ਹੀ ਲਵਾਂ। ਹਾਏ, ਕੱਪੜੇ ਕਿੱਥੇ ਗਏ? ਕੱਪੜੇ ਤੇ ਮਕਾਨ ਤੇ ਸੁੱਕਣੇ ਪਾਏ ਸੀਗੇ। ਵੇਖਾਂ ਭਲਾ ਪਰਲੇ ਪਾਸੇ ਤੇ ਨਹੀਂ ਡਿੱਗ ਗਏ। ਕੱਪੜਾ ਤੇ ਇੱਥੇ ਕੋਈ ਵੀ ਨਹੀਂ ਡਿੱਗਾ। ਹੈਰਾਨੀ ਵਾਲੀ ਗੱਲ ਆ, ਕੱਪੜੇ ਗਏ ਕਿੱਥੇ ਆ? ਘਰੋਂ ਤਾਂ ਕੋਈ ਕੱਪੜੇ ਖੜ ਨਹੀਂ ਸਕਦਾ, ਇੱਥੋਂ ਕਿੰਨੇ ਕੱਪੜੇ ਲੈ ਜਾਣੇ ਸੀਗੇ? ਹਾਏ, ਮੇਰੀ ਕੁੜੀ ਦੇ ਕੱਪੜੇ ਆ, ਕੋਈ ਕਰ ਹੀ ਨਾ ਦੇਵੇ ਕੁਛ ਕੱਪੜਿਆਂ ਤੇ, ਮੈਨੂੰ ਤਾਂ ਟੈਨਸ਼ਨ ਲੱਗੀ ਆ। ਏਦਾਂ ਕਰਦੀ ਕੁੜੀ ਬਾਹਰ ਨਾ ਵੇਖ ਕੇ ਆਵਾਂ, ਵੈਸੇ ਮੈਂ ਇੱਥੋਂ ਤੇ ਵੇਖ ਲਿਆ ਹੈ ਨਹੀਂ ਆ, ਕਿਤੇ ਨਾਲ ਨਾ ਕੰਧ ਦੇ ਲੱਗੇ ਹੋਣ, ਪਤਾ ਨਹੀਂ।
ਮਨਪ੍ਰੀਤ, ਨੀ ਮਨਪ੍ਰੀਤ, ਉੱਠ, ਹੌਸਲਾ ਕਰ ਤੇ ਨਾਲੇ ਉੱਠ ਗੱਲ ਕਰ ਮੇਰੇ ਨਾਲ। ਮਨਪ੍ਰੀਤ, ਤੂੰ ਚੇਤਾ ਕਰ, ਆਪਣੇ ਦਿਮਾਗ ਤੇ ਜ਼ੋਰ ਪਾ, ਕਿਤੇ ਮਾਸੀ ਦੀ ਲੜਾਈ ਤਾਂ ਨਹੀਂ ਹੋਈ ਦੋ ਤਿੰਨ ਦਿਨ ਚ ਕਿਸੇ ਦੀ ਇਹ ਨਾ?
ਨਹੀਂ ਭਾਬੀ, ਹੁਣ ਤੇ ਮੰਮੀ ਲੜਦੀ ਨਹੀਂ ਕਿਸੇ ਨਾਲ ਵੀ। ਮੈਂ ਵੀ ਉਹਦੇ ਤੇ ਬੜਾ ਬੋਲਦੀ ਆ, ਬਹੁਤ ਗੱਲਾਂ ਉਹਨੂੰ ਮੈਂ ਸੁਣਾ ਦਿੰਦੀ ਜਦੋਂ ਮੈਨੂੰ ਗੁੱਸਾ ਚੜ੍ਹਦਾ, ਖਿਝ ਆਉਂਦੀ ਆ ਨਾ, ਪਰ ਉਹ ਨਹੀਂ ਅੱਗੋਂ ਮੈਨੂੰ ਕੋਈ ਵੀ ਜਵਾਬ ਦਿੰਦੀ ਤੇ ਨਾ ਹੀ ਲੜਦੀ, ਨਾ ਹੀ ਆਂਢ ਗੁਆਂਢ ਹੀ ਕਿਸੇ ਨਾਲ ਵੀ ਲੜੀ ਉਹ।
ਮੇਰਾ ਇਰਾਦਾ ਕਿਸੇ ਨਾਲ ਲੜੀ ਨਾ ਹੋਏ, ਅੱਜ ਕੱਲ੍ਹ ਕੋਈ ਵੈਰ ਕੱਢਣ ਦੇ ਮਾਰੇ ਨਿਆਣੇ ਵੀ ਚੁੱਕ ਲੈਂਦੇ ਆ।
ਨਹੀਂ ਨਹੀਂ, ਉਹ ਨਹੀਂ ਲੜੀ ਕਿਸੇ ਨਾਲ ਵੀ।
ਪਰ ਦੱਸ, ਉਹ ਨਿਆਣੀ ਕੋ ਕਿਸੇ ਨੇ ਕੀ ਲੈਣਾ ਬੇਜ਼ਬਾਨ ਕੋ? ਉਹ ਨਿਆਣੀ ਨਾ ਉਹਨੂੰ ਸਮਝੇ ਨਾ ਕੁਛ।
ਏਦਾਂ ਹੁਣ ਕਿਸੇ ਤੇ ਸ਼ੱਕ ਵੀ ਕੀਤਾ ਜਾ ਸਕਦਾ, ਕਿਤੇ ਸ਼ੱਕ ਕੀਤਾ ਜਾ ਸਕਦਾ ਏਦਾਂ ਫਿਰ?
ਪਰ ਡੈਡੀ, ਮੈਨੂੰ ਇੱਕ ਜਣੇ ਤੇ ਸ਼ੱਕ ਹੈਗਾ ਈ ਓ।
ਹਾਂ। ਕਿਤੇ?
ਮੈਨੂੰ ਮਨਜੋਤ ਤੇ ਪੂਰਾ ਸ਼ੱਕ ਵਾ।
ਮਨਜੋਤ ਤੇ?
ਮਨਪ੍ਰੀਤ, ਉਹ ਤਾਂ ਜੇਲ੍ਹ 'ਚ ਵਾ।
ਮਨਜੋਤ ਤੇ ਪੁੱਤ ਇੰਨੀ ਸਿਕਿਉਰਿਟੀ ਲੱਗੀ ਯਾਰ, ਪੁਲਿਸ ਦੀ ਕਸਟਡੀ ਦੇ ਵਿੱਚ ਵਾ ਅੰਦਰ ਉਹ, ਉੱਤੇ ਕਿੱਦਾਂ ਤੈਨੂੰ ਸ਼ੱਕ ਚੱਲ ਗਿਆ?
ਡੈਡੀ ਉਹ ਬੜਾ ਚਲਾਕ ਸੀ। ਡੈਡੀ ਉਹ ਬੜਾ ਸ਼ਾਤਰ ਈ ਓ, ਪਤਾ ਨਹੀਂ ਉਹ ਉਹਨਾਂ ਨੂੰ ਪੁਲਿਸ ਵਾਲਿਆਂ ਨੂੰ ਵੀ ਚੱਕਰ 'ਚ ਪਾਇਆ ਹੋਣਾ ਵਾ ਉਹਨੇ ਵੀ ਮੈਂ ਠੀਕ ਨਹੀਂ ਆ। ਸਰਟੀਫਿਕੇਟ ਤੇ ਉਹ ਸਾਈਕੋ ਦਾ ਹੀ ਲਾਇਆ ਸੀਗਾ ਉਹਦਾ।
ਹੂੰ।
ਤੇ ਇਲਾਜ ਲਈ ਜਦੋਂ ਜਾਂਦਾ ਆ ਹਸਪੀਟਲ ਜਾਂ ਕੋਈ ਪਤਾ ਉਹਦਾ ਸੱਟ ਪੇਟ ਲਾ ਲਏ ਆਪਣੇ ਆਪ ਨੂੰ। ਉਹਦੇ ਏਡਾ ਵਾ ਚਲਾਕ, ਉਹ ਕੀ ਪਤਾ ਰੋਟੀ ਵਾਲੀ ਥਾਲੀ ਨਾਲ ਹੀ ਸੱਟ ਲਾ ਲਏ ਆਪਣੇ ਆਪ ਨੂੰ ਤੇ ਹਸਪੀਟਲ ਗਿਆ, ਭਾਵੇਂ ਦੌੜ ਗਿਆ ਹੋਵੇ ਤੇ ਮੇਰੀ ਕੁੜੀ ਚੁੱਕ ਕੇ ਲੈ ਗਿਆ ਹੋਣਾ ਵਾ ਉਹ। ਵੀ ਇਹਨੂੰ ਸਜ਼ਾ ਹੋਰ ਦਿੰਨਾ ਵਾ ਜਿਹੜੀ ਕੋਈ ਮਾਸਾ ਮੋਟਾ ਰਹਿ ਗਈ ਆ।
ਮਨ
ਨਹੀਂ ਨਹੀਂ
ਮਨਪ੍ਰੀਤ ਇੱਕ ਬੰਨੇ ਡੈਡੀ ਆਂਦੀ ਰਹਿਣਾ ਇੱਥੇ ਆ, ਇੱਕ ਬੰਨੇ ਉੱਤੇ ਯਕੀਨ ਵੀ ਨਹੀਂ ਕਰਦੀ ਏ।
ਨਹੀਂ, ਮੈਨੂੰ ਨਹੀਂ ਪੁੱਤ ਯਕੀਨ, ਉਹ ਕਿੱਦਾਂ ਇਹ ਕੰਮ ਨਹੀਂ ਕਰ ਸਕਦਾ।
ਨਾਲੇ ਮਨਪ੍ਰੀਤ ਤੂੰ ਆਪਣੀ ਧੀ
ਨਾਲੇ ਉਹਨੇ ਆਪਣੀ ਧੀ ਉਹਨੇ ਚੁੱਕ ਲੈਣੀ, ਉਹਨੇ ਕਿਉਂ ਕਰਨਾ ਇਹ ਏਦਾਂ?
ਤੇ ਡੈਡੀ ਫਿਰ ਕੌਣ ਚੁੱਕ ਕੇ ਲੈ ਗਿਆ ਉਹ ਵੀ ਦੱਸੋ ਨਾ ਮੈਨੂੰ ਵੀ ਲੈ ਲੈ ਫਿਰ ਕੌਣ ਗਿਆ ਉਹਨੂੰ ਕੁੜੀ ਨੂੰ? ਲੋਕਾਂ ਦੇ ਨਿਆਣੇ ਨਹੀਂ ਖੇਡਦੇ।
ਸੁਣ ਮੇਰੀ ਗੱਲ, ਤੁਹਾਡੇ ਪਿੰਡ 'ਚ ਕਿਸੇ ਦੇ ਸੀਸੀਟੀਵੀ ਕੈਮਰੇ ਨਹੀਂ ਲੱਗੇ? ਕਿਤੇ ਗਲੀਆਂ ਗੁਲੀਆਂ 'ਚ ਵੇਖਿਓ ਹਾਂ ਭਲਾ ਵੀ ਕਿੱਧਰ ਨੂੰ, ਸਾਰੇ ਗਲੀਆਂ ਕਿਸੇ ਦੇ ਨਾ ਕਿਸੇ ਦੇ ਘਰ ਲੱਗੇ ਤੇ ਹੁੰਦੇ ਹੀ ਆ, ਉਹਨਾਂ 'ਚ ਵੇਖੋ ਕੈਮਰੇ ਚੈੱਕ ਕਰਾਓ।
ਤੇ ਜੋਤੀ ਹੁਣ ਐਡੀ ਕੋਠੀ ਤੇ ਪਾੜੀ ਤੇ ਕੈਮਰਾ ਤੇ ਲਵਾ ਲੈਂਦੇ ਉੱਥੇ, ਬੰਦਾ ਨਿਆਣੇ ਦਾ ਤਾਂ ਪਤਾ ਲੱਗ ਜਾਂਦਾ ਬਾਹਰ ਕਿੱਧਰ ਨੂੰ ਕਿੱਧਰ ਨੂੰ ਗਿਆ।
ਉਹ ਚੱਲ ਉਹਨਾਂ ਨੇ ਪੁੱਤ ਨਹੀਂ ਲਵਾਇਆ, ਜਦੋਂ ਹੋਰ ਕਿਸੇ ਨੇ ਨਾ ਕਿਸੇ ਨੇ ਲਵਾਇਆ, ਉਹ ਜਿਹੜੇ ਗਲੀਏ ਸਾਰੀਆਂ ਗਲੀਆਂ ਵੇਖਣ ਵੀ ਕਿੱਥੇ ਕਿੱਥੇ ਕੈਮਰੇ ਲੱਗੇ ਆ, ਉਹਨਾਂ ਦਾ ਘਰ ਵੇਖਣ।
ਡੈਡੀ ਜਿਹਨੇ ਚੁੱਕਣਾ ਹੋਏ ਉਹਨਾਂ ਕੈਮਰੇ ਦੇ ਗਾੜੀਆਂ ਦੀ ਨਹੀਂ ਲੰਘਣਾ, ਬੜਾ ਸ਼ਾਤਰ ਦਿਮਾਗ ਨਾਲ ਕੋਈ ਚੁੱਕ ਕੇ ਖੜ ਦੇਣ ਜਿਹਨੇ ਚੁੱਕਿਆ।
ਚੱਲ ਕੋਈ ਨਹੀਂ, ਹੁਣ ਪੁਲਿਸ ਦੇ ਰਿਪੋਰਟ ਹੋ ਗਈ ਹੈ ਨਾ, ਪੁਲਿਸ ਨੇ ਹੁਣ ਲੱਭ ਕੇ ਤੁਹਾਨੂੰ ਆਪੇ ਦੇਣੀ ਹੈ। ਕਿਉਂਕਿ ਪੁਲਿਸ ਦੇ ਭਾਵੇਂ ਇਦਾਂ ਦੀ ਹੈ, ਜੇ ਕਿਤੇ ਆਪਣੀ ਆਈ ਤੇ ਆ ਜੇ ਨਾ, ਭਾਵੇਂ ਪਤਾਲ ਦੇ ਵਿੱਚ ਚਲੀ ਜਾਵੇ ਨਾ ਚੀਜ਼, ਉੱਥੋਂ ਕੱਢ ਲਿਆਉਣਗੇ। ਤੂੰ ਨਾ ਚਿੰਤਾ ਕਰ ਮੇਰਾ ਪੁੱਤ, ਕੋਈ ਨਹੀਂ ਮਿਲ ਜੂਗੀ। ਬਾਬੇ ਗਾੜੀ ਅਰਦਾਸ ਕਰ ਸੱਚੇ ਪਾਤਸ਼ਾਹ ਵੀ ਸਹੀ ਸਲਾਮਤ ਹੋਵੇ ਜਿੱਥੇ ਵੀ ਹੋਵੇ, ਇਹ ਮਾਲਕਾ ਗਾੜੀ ਅਰਦਾਸ ਕਰ।
ਹਾਏ, ਸਾਰਿਆਂ ਕੋਲੋਂ ਕੱਪੜੇ ਪੁੱਛ ਲਏ, ਕਿਸੇ ਦੇ ਘਰ ਨਹੀਂ ਮਿਲੇ। ਜਿੰਨਾ ਕੋਲੋਂ ਪੁੱਛਿਆ ਕਹਿੰਦੇ ਨਹੀਂ ਅਸੀਂ ਨਹੀਂ ਕੱਪੜੇ ਵੇਖੇ। ਤਾਈ ਘਰੋਂ ਨਾ ਪੁੱਛਾਂ।